ਲਿਵਿੰਗ ਇੰਡੀਆ ਟੀਮ ਤੇ ਜਿਵੇਂ ਕਿ ਤੁਹਾਨੂੰ ਹਰ ਪਲ ਦੀ ਖਬਰ Nakodar ਤੇ ਦਿਖਾਈ ਜਾ ਰਹੀ ਹੈ। ਜੇਕਰ ਗੱਲ ਕਰੀਏ ਤਾਂ ਲਗਾਤਾਰ ਚੋਰਾਂ ਵੱਲੋਂ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ। ਇੱਕ ਸੁਨਿਆਰੇ ਦੀ ਦੁਕਾਨ ਤੇ ਖੜੇ ਆ, ਜਿੱਥੇ ਕਿ ਅਹ, ਜਿਹੜੇ ਕੁਝ ਲੁਟੇਰੇ ਰਾਤ ਨੂੰ ਜਿਹੜੇ ਹੈਗੇ ਆ ਇੱਥੇ ਦਾਖਲ ਹੁੰਦੇ ਨੇ ਤੇ ਸਾਰਾ ਹੀ ਸਮਾਨ, ਸੋਨਾ, ਚਾਂਦੀ ਅਤੇ ਨਗਦੀ ਵਗੈਰਾ ਵੀ ਲੈ ਕੇ ਫਰਾਰ ਹੋ ਜਾਂਦੇ ਨੇ। ਦੁਕਾਨ ਦੇ ਮਾਲਕ ਸਾਡੇ ਨਾਲ ਨੇ। ਹਾਂਜੀ ਵੀਰ ਜੀ, ਕੀ ਨਾਮ ਜੀ?
ਰਾਮ ਲਵਾਇਆ ਜੀ।
ਰਾਮ ਲਵਾਇਆ ਜੀ, ਕੀ ਗੱਲਬਾਤ ਹੋਈ ਆ?
ਰਾਤੀ ਦੋ ਕੁ ਵਜੇ ਆਏ, ਸ਼ਟਰ ਤੋੜ ਕੇ, ਸ਼ੀਸ਼ੇ ਤੋੜ ਕੇ ਅੰਦਰ ਵੜ ਗਏ। ਸਮਾਨ ਚਾਂਦੀ ਦਾ ਸੀ, ਕੋਕੇ ਸੀ ਸੋਨੇ ਦੇ, ਉਹ ਪੈਸੇ ਕੈਸ਼ ਵੀ ਥੋੜਾ ਬਹੁਤਾ ਤੇ ਜੋ ਵੀ ਸਮਾਨ ਸਾਰੀ ਚੱਕ ਗਏ, ਚਲ ਗਏ। ਸ਼ੀਸ਼ੇ ਵੀ ਤੋੜ ਕੇ ਕਾਊਂਟਰ ਤੇ।
ਕੋਈ CCTV ਕੈਮਰੇ ਵਗੈਰਾ ਲੱਗੇ ਆ?
ਲੱਗੇ, ਹਾਂਜੀ, ਲੱਗੇ ਹੋਏ ਆ।
ਪੁਲਿਸ ਨੂੰ ਕੰਪਲੇਂਟ ਕਰਤੀ ਹੈ ਦੀ?
ਹਾਂਜੀ, ਕਰ ਦਿੱਤੀ ਹੈ ਜੀ।
ਟੋਟਲ ਕਿੰਨਾ ਕੁ ਨੁਕਸਾਨ ਹੋਇਆ ਹੋਊਗਾ?
ਅੰਦਾਜ਼ਾ ਪੰਜ ਲੱਖ ਤੇ ਲੱਗੇ ਹੋ ਗਿਆ।
ਤੇ ਕੋਈ ਅਹ, ਤੁਹਾਨੂੰ ਲੱਗਦਾ ਕਿ ਕੋਈ ਅਹ, ਭੇਤੀ ਬੰਦਾ ਹੈਗਾ ਜਾਂ ਕਿਸ ਤਰ੍ਹਾਂ ਵੀ?
ਜਿਸ ਹਿਸਾਬ ਨਾਲ ਕਰਕੇ ਗਏ, ਇਸ ਹਿਸਾਬ ਨਾਲ ਤਾਂ ਭੇਤੀ ਲੱਗਦਾ ਸਾਨੂੰ। ਤੇ ਬਾਕੀ ਹੁਣ ਰਿਪੋਰਟ ਲਿਖਾਈ ਹੈ, ਫਿਰ ਹੁਣ ਪਤਾ ਲੱਗੂ, ਕੋਈ ਪੁਲਿਸ ਕਰੂਗੀ, ਇਨਕੁਆਇਰੀ ਕਰੂਗੀ ਤੇ ਫਿਰ ਲੱਗ ਜੂ ਪਤਾ ਸ਼ਾਇਦ।
ਤੇ ਜਿਹੜੇ ਵਿਅਕਤੀ ਆਏ ਸਨ, ਉਹਨਾਂ ਕੋਲ ਹਥਿਆਰ ਕਿਹੜੇ ਕਿਹੜੇ ਸਨ?
ਉਹਨਾਂ ਕੋਲ ਹਥੀਏ ਕਿਰਪਾਨਾਂ ਸੀਗੀਆਂ। ਬਾਕੀ ਹੋ ਸਕਦਾ ਪਿਸਤੌਲਾਂ ਵੀ ਹੋਣ ਉਹਨਾਂ ਕੋਲ, ਉਹ ਨਹੀਂ ਦਿਸੀਆਂ। ਹਥੀਏ ਕਿਰਪਾਨਾਂ ਦੇ ਛਾਪ ਕੈਮਰੇ ਦੇ ਸਾਫ ਹੀ ਦਿਸਦੀਆਂ।
ਕੁਝ ਪਤਾ ਲੱਗਾ ਕਿ ਕਿ- ਕਿਸ ਚੀਜ਼ ਤੇ ਆਏ ਨੇ?
ਨਹੀਂ, ਇਹ ਵੀ ਨਹੀਂ ਪਤਾ ਲੱਗਾ ਜੀ। ਨਾ ਮੋਟਰਸਾਈਕਲ ਦੇਖਦਾ ਕੈਮਰੇ 'ਚ, ਨਾ ਗੱਡੀ ਦੇਖਦੀ ਹੈ ਕੋਈ। ਕਿਤੇ ਪਿੱਛੇ ਹੀ ਗੱਡੀ ਖੜੀ ਕਰਕੇ ਪੈਦਲ ਆਏ ਇੱਥੇ ਦੁਕਾਨ ਤੋਂ।
ਤੇ ਸੋਨੇ ਦੀ ਗੱਲ ਕਰੀਏ ਜਾਂ ਚਾਂਦੀ ਦੀ ਗੱਲ ਕਰੀਏ ਜਾਂ ਨਗਦੀ ਦੀ ਗੱਲ ਕਰੀਏ, ਕਿੰਨਾ ਕੁ ਸਮਾਨ ਸੀਗਾ?
ਸਾਰਾ ਜਿਵੇਂ ਪੰਜ ਲੱਖ ਦੇ ਲੱਗ ਜਾ ਕੇ।
ਸੋਨਾ ਕਿੰਨਾ ਕੁ ਸੀਗਾ?
ਸੋਨਾ ਇਹ ਕੋਕੇ ਸੀਗੇ ਸੋਨੇ ਦੇ, ਤਿੰਨ ਕੁ ਤੋਲੇ ਦੇ ਸੀਗੇ। ਡੇ- ਡੇਢ ਕੁ ਲੱਖ।
ਤੇ ਚਾਂਦੀ?
ਬਾਕੀ ਚਾਂਦੀ ਜੇ ਲਾ ਲਓ, ਜਾਣੀ ਕਿ ਸਾਰੀਆਂ ਚੀਜ਼ਾਂ ਸੀ, ਬ੍ਰੈਸਲੇਟਾਂ, ਚੈਨਾਂ ਤੇ ਆਹ ਪਲੇਟਾਂ ਚਾਂਦੀ ਦੀਆਂ, ਗਲਾਸ ਤੇ ਬੰਗਾਂ ਤੇ ਹੋਰ ਚਾਂਦੀ ਦੀ ਮੂਰਤੀਆਂ ਸੀ ਬਣੀਆਂ ਹੋਈਆਂ, ਇੱਥੇ ਪਈਆਂ ਸੀਗੀਆਂ, ਉਹ ਵੀ ਲੈ ਕੇ ਚੱਕ ਕੇ ਸਭ ਕੁਝ, ਜੋ ਕੁਝ ਵੀ ਪਿਆ ਸੀ, ਇੱਕ ਤੀਲਾ ਕਰ ਨਹੀਂ ਛੱਡ ਕੇ ਗਏ।
ਤੇ ਇਹਦੀ ਕੰਪਲੇਂਟ ਕਰਤੀ ਪੁਲਿਸ ਨੂੰ?
ਹਾਂਜੀ, ਕਰ ਦਿੱਤੀ ਹੈ।
ਹੁਣ ਤੁਸੀਂ ਕੀ ਮੰਗ ਕਰਦੇ ਆ?
ਮੰਗ ਕੀ ਆ ਤੇ ਸਾਡਾ ਆ ਜਦ ਨੁਕਸਾਨ ਹੋਇਆ, ਪੁਲਿਸ ਉਹਨਾਂ ਨੂੰ ਚੋਰਾਂ ਨੂੰ ਫੜਿਆ ਤੇ ਸਾਡਾ ਸਾਮਾਨ ਸਮਾਨ ਵਾਪਸ ਦਿਵਾਉਣ ਸਾਨੂੰ।
ਇਹ ਸਨ ਦੁਕਾਨ ਦੇ ਮਾਲਕ। ਆਰਤੀ ਜਵੈਲਰਸ ਦੀ ਦੁਕਾਨ ਤੇ ਜਿਹੜਾ ਹੈਗਾ ਰਾਤ ਨੂੰ ਚੋਰਾਂ ਵੱਲੋਂ, ਲੁਟੇਰਿਆਂ ਵੱਲੋਂ ਨਿਸ਼ਾਨਾ ਬਣਾਇਆ ਗਿਆ ਅਤੇ ਦੁਕਾਨ ਨੂੰ ਖਾਲੀ ਕਰਕੇ ਫਰਾਰ ਹੋ ਗਏ। ਹਾਂਜੀ ਸਰ, ਕੀ ਨਾਮ ਜੀ?
ਰਮੇਸ਼ ਚੰਦਰ ਨਾਮ ਮੇਰਾ।
ਰਮੇਸ਼ ਜੀ, ਜੇਕਰ ਗੱਲ ਕਰੀਏ ਇੱਕ ਦੁਕਾਨ ਨੂੰ ਜਿਹੜਾ ਹੈਗਾ ਲੁਟੇਰਿਆਂ ਵੱਲੋਂ ਨਿਸ਼ਾਨਾ ਬਣਾਇਆ ਗਿਆ, ਕਿਸ ਤਰ੍ਹਾਂ ਦੇਖਦੇ ਆ?
ਜਦੋਂ ਮੈਨੂੰ ਨਾ ਸਵੇਰੇ ਪਤਾ ਲੱਗਾ ਵੀ ਦੁਕਾਨ ਸਵੇਰੇ ਚੰਗੀ ਤਰ੍ਹਾਂ ਸਾਰੇ ਹੀ ਜਿਹੜਾ ਲੁੱਟ ਕੇ ਲੈ ਗਏ ਆ, ਤੇ ਪਹਿਲਾਂ ਦਿਲ ਦਿਲ ਨੂੰ ਬਹੁਤ ਦੁੱਖ ਲੱਗਾ, ਕਿਉਂਕਿ ਸਾਡੇ ਪਹਿਲਾਂ ਦੱਖਣੀ ਅੱਡੇ ਦੋ ਦੁਕਾਨਾਂ ਦੇ ਉੱਤੇ ਚੋਰੀ ਹੋਈ ਆ। ਉੱਥੇ ਵੀ ਇੰਨੀ ਪਰੇਸ਼ਾਨੀ ਵਧੀ ਹੋਈ ਆ ਵੀ ਇੰਨੇ ਬੰਦੇ ਇਕੱਠੇ ਹੋ ਕੇ ਆਉਂਦੇ ਆ, ਕੋਈ ਬੰਦਾ ਸੇਫ ਹੈ? ਮੈਂ ਦੇਖਦਾ ਜੇਕਰ ਇਹ ਜੇ ਹੂੜਮਤ ਕਰਕੇ ਉਸੇ ਸਮੇਂ ਇੱਥੇ ਆ ਜਾਂਦੇ, ਜਿੱਦਾਂ ਉਹਨਾਂ ਕੋਲ ਹਥੀਏ ਸੀਗੇ, ਇਹ ਦੋ ਤਿੰਨ ਜਣੇ ਕੀ ਕਰਦੇ? ਮੇਰੇ ਹਿਸਾਬ ਨਾਲ ਇਹਨਾਂ ਦਾ ਜਾਨੀ ਨੁਕਸਾਨ ਵੀ ਹੋ ਸਕਦਾ ਸੀ। ਇਦਾਂ ਦਾ ਜਿਹੜਾ ਮਾਹੌਲ ਜਿਹੜਾ ਖਰਾਬ ਹੋ ਚੁੱਕਾ ਹੈ। ਪੁਲਿਸ ਨੂੰ ਕੰਪਲੇਂਟ ਕੀਤੀ, ਉਹ ਆ ਕੇ ਚੈੱਕ ਕਰਕੇ ਗਏ ਆ, ਪਰ ਮੈਂ ਇਹ ਸੋਚਦਾ ਵੀ ਜਿਹੜੇ ਸ਼ਹਿਰ ਵਾਸੀ ਇੰਨਾ ਇੰਨੀਆਂ ਵਾਰਦਾਤਾਂ ਹੋ ਰਹੀਆਂ, ਇਹਨਾਂ ਦੀ ਜਾਨ ਮਾਲ ਦੀ ਰੱਖਿਆ ਕੌਣ ਕਰੂਗਾ, ਕਿੱਦਾਂ ਹੋਊਗੀ? ਇਹ ਪਰੇਸ਼ਾਨੀ ਦਾ ਜਿਹੜਾ ਹੈਗਾ ਇਸ ਵੇਲੇ ਵਿਸ਼ਾ ਹੈ।
ਪੁਲਿਸ ਤੋਂ ਕੀ ਮੰਗ ਕਰਦੇ?
ਪੁਲਿਸ ਤੋਂ ਇਹੀ ਮੰਗ ਕਰਦੇ ਹਾਂ ਵੀ ਜਿਹੜੀ ਸ਼ਹਿਰ ਦੇ ਵਿੱਚ ਚੋਰੀਆਂ ਹੋ ਰਹੀਆਂ, ਇੱਥੇ ਚੋਰੀ ਹੋਈ ਆ, ਇਹਦਾ ਉਹ ਕੋਈ ਨਾ ਕੋਈ, ਕਿਉਂਕਿ ਜਾਨ ਮਾਲ ਦੀ ਰੱਖਿਆ ਤਾਂ ਪੁਲਿਸ ਹੀ ਕਰ ਸਕਦੀ ਆ, ਲੋਕ ਤਾਂ ਨਹੀਂ ਕਰ ਸਕਦੇ। ਇਸ ਕਰਕੇ ਮੇਰੀ ਮੇਰੀ ਜਿਹੜੀ ਮੰਗ ਹੈਗੀ ਆ ਵੀ ਸ਼ਾਂਤ ਮਾਹੌਲ ਬਣਾਉਣ ਦੇ ਲਈ ਕੋਈ ਇਹੋ ਜਿਹਾ ਉਪਰਾਲਾ ਕੀਤਾ ਜਾਵੇ ਤਾਂ ਕਿ ਕੋਈ ਚੋਰੀ ਨਾ ਹੋ ਸਕੇ, ਕਿਉਂਕਿ ਸਾਰੀ ਜ਼ਿੰਦਗੀ ਲੱਗ ਜਾਂਦੀ ਆ ਕਮਾਉਂਦਿਆਂ ਕਮਾਉਂਦਿਆਂ, ਤੋ ਇਹ ਜਿਹੜੀ ਚੋਰੀ ਹੋਈ ਲਗਭਗ ਅੱਠ ਦਸ ਮਿੰਟ ਦੇ ਵਿੱਚ ਹੀ ਹੁੰਝਾ ਫੇਰ ਕੇ ਚਲੇ ਗਏ।
ਕੈਮਰਾ ਪਰਸਨ ਦੇ ਨਾਲ Puneet Arora, living India news, Nakodar.